ਲੋ ਜੀ ਮੁੰਡੇ, ਉਹ ਮੁੰਡੇ ਚੱਲੇ ਆ, ਕਹਿੰਦੇ ਰਾਜਾ ਸਾਹਿਬ ਮੱਥਾ ਟੇਕਣ।
ਯੋ ਮੈਨ।
ਕਹਿੰਦੇ ਮੁੰਡੇ ਬੈਠੇ ਨੋਵਾ 'ਚ ਆ।
ਤੇ ਫੀਲਿੰਗ ਆ ਡਿਫੈਂਡਰ ਵਾਲੀਆਂ।
ਫੀਲਿੰਗਾਂ ਡਿਫੈਂਡਰ ਵਾਲੀਆਂ, ਡਿਫੈਂਡਰ ਵਾਲੀਆਂ ਫੀਲਿੰਗਾਂ ਲੈਂਦੇ ਨੇ। ਡਰਾਈਵਰ ਚੈੱਕ ਕਰੋ, ਭਲਵਾਨ ਰੱਖਿਆ।
ਅਸਤਰ ਅਸਤਰ।
ਤੇ ਕੀ ਹਾਲ ਚਾਲ ਹੈ ਦੋਸਤੋ? ਆਪਣਾ ਕਰਤਾਰਪੁਰ ਆ ਗਏ ਆ, ਦੇਖ ਸਕਦੇ ਹੋ। ਤੇ ਜੱਟ ਹੋਣੀ ਫੁੱਲ ਮੌਜਾਂ ਦੇ ਵਿੱਚ। ਪਾਤੜ ਸਾਹਿਬ।
ਹੈਲੋ ਗਾਇਸ, ਮੈਂ ਸੋਹਣਾ ਕਿ ਮੇਰਾ ਫੁੱਲ ਸੋਹਣਾ?
ਹੈਲੋ ਗਾਇਸ, ਮੈਂ ਸੋਹਣੀ ਕਿ ਮੇਰਾ ਫੁੱਲ ਸੋਹਣਾ? ਮੈਨੂੰ ਕਮੈਂਟਾਂ ਵਿੱਚ ਦੱਸਿਓ।
ਓਏ ਹੈਲੋ ਗਾਇਸ, ਮੈਂ ਸੋਹਣਾ ਕਿ ਮੇਰਾ ਫੁੱਲ ਸੋਹਣਾ? ਨਾ ਤੇਰਾ ਚ ਜਤਨ ਸਾਹਿਬ
ਮੇਰੇ ਸ਼ਹਿਰ ਵੇ ਟਲਦਾ ਕਿਉਂ ਨੀ ਇੰਨਾ ਕਰੇ ਕਹਿਰ ਵੇ। ਦੱਸ ਕੀ ਦੀ ਜਾਂਦੀ ਉੱਤੇ ਫੋਟੋ ਟੰਗਣੀ, ਦੱਸ ਕੀ ਦੀ ਜਾਨ ਪੰਗ ਪਾਣੀ ਮੰਗਣੀ, ਦੱਸ ਕਿਹੜਾ ਬਿੱਲੋ ਸੁਨਿਆਰਾ ਲੁੱਟਣਾ, ਦੱਸ ਕਿਹਦੇ ਨਾਲ ਤੇਰਾ ਦੁੱਖ ਟੁੱਟਣਾ। ਉਹਨਾਂ ਦੀਆਂ ਅੱਖਾਂ ਵਿੱਚ ਮੈਂ ਰੜਕਾਂ, ਤੇਰੀ ਅੱਖ ਅੱਗੇ ਹੁੰਦੀ ਜੋ ਜੂਫ ਬੜੀ ਏ। ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ ਪੁੱਠੇ।
ਇਹ ਭਰਾ ਸਾਡਾ ਬਾਹਰ ਚੱਲਾ ਵਾ ਤੇ ਆਪਾਂ ਇਹਨੂੰ ਨਾ ਮੱਥਾ ਟਿਕਾਉਣ ਲੈ ਕੇ ਚੱਲੇ ਆ ਕਿ ਥੋੜੀ ਅਕਲ ਆਏ ਉੱਥੇ ਕੰਮ, ਥੋੜੀ ਅਕਲ ਆਏ ਉੱਥੇ ਕੰਮ ਕਰੇ, ਨਸ਼ਿਆਂ 'ਚ ਨਾ ਪਵੇ, ਨਸ਼ੇੜੀ ਆ ਉਹਦਾ ਕਹਿਣ ਦਾ ਮਤਲਬ।
ਓ ਮਾਈ ਗॉड, ਜੇ ਸਰਾਸਰ
ਇਹ ਟੌਫੀਆਂ ਬਹੁਤ ਖਾਂਦਾ।
ਸਹੀ ਗੱਲ ਆ।
ਜੇ ਸਰਾਸਰ ਝੂਠ ਹੈ ਗੈਸ ਗੈਸ
ਇਹ ਲੋਲੀ।
ਆ ਭਾਜੀ ਹੁਣਾਂ ਨੇ ਮੂਹਰੇ ਬਹਿ ਕੇ ਨਹੀਂ ਸੀਟ ਬੈਲਟ ਲਾਈ, ਇੱਧਰ ਪਤੰਦਰ ਨੇ ਪਿੱਛੇ ਬੈਠੇ ਨੇ ਲਾਈ ਹੋਈ ਆ।
कितने तेजस्वी लोग हैं हमारे पास, कितने शानदार विचार रखते हैं जी, और कुछ लोग मनोरंजन भी करवाते हैं।
ਪਿੱਛੇ ਬੈਠੇ ਨੇ ਸੀਟ ਬੈਲਟ ਲਾਈ ਆ।
ਆਣ ਭਾਈ ਯਾਰ।
ਆਪਾਂ ਕਿੱਥੇ ਗਾ ਹੁਣ?
ਆਪਾਂ ਭਾਜੀ ਆ ਗਏ ਆ ਮੁਕੰਦਪੁਰ ਲਾਗੇ।
ਮੁਕੰਦਪੁਰ ਮੇਰ ਕਲਾਂ ਲਾਗੇ ਆ ਗਏ।
ਹਾਂਜੀ, ਤੇ ਸਾਂਝਾ ਕਲਾਂ ਵਾ ਆਪਾਂ ਦਲਜੀਤ ਦੇ ਪਿੰਡ।
ਤੇ ਆਪਣਾ
ਭਰਾਵਾ ਦਲਜੀਤ ਦਾ ਇੱਥੇ
ਇਹ ਯਾਰ, ਅਸੀਂ ਇਹ ਬਣਾਉਣਾ ਹੋ ਫੇ।
ਉਹ ਨਹੀਂਗਾ
मेरी मर्जी।
जी।
मेरी मर्जी अनवर भाई।
नहीं, जब आपको अरबी ही नहीं आती।
नहीं, मेरी मर्जी है।
ਇਹੀ ਆ ਪਿੰਡ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ ਮੇਰੇ ਸਬਸਕ੍ਰਾਈਬ ਵਾਲਿਓ।
ਇਹੀ ਇਹੀ ਆਪਣਾ ਕਿੰਨਾ ਬਾਰਾਂ ਵਜੇ ਕੇ ਬਾਰਾਂ ਚਾਲੀ ਲਾ ਲਓ ਹੋ ਗਏ ਤੇ ਹਲੇ ਆਪਾਂ ਘੁੰਮਦੇ ਪਏ ਆ, ਮਤਲਬ ਗਏ ਨਹੀਂ ਹੈਗੇ।
ਇਹੀ ਆ ਪਿੰਡ। ਹਾਂਜੀ, ਤੇਲ ਜਿੱਦਾਂ ਅਸੀਂ ਜ਼ਿਆਦਾ
ਸਵੇਰੇ ਅੱਠ ਵਜੇ ਨਿਕਲਣਾ, ਕੱਲ ਫੋਨ ਆ ਗਿਆ ਸੀ ਤੇ
ਤੇਲ ਅਸੀਂ ਜ਼ਿਆਦਾ ਪਵਾ ਲਿਆ ਸੀ, ਸੋਚਿਆ ਕਿ ਚਲੋ ਘਟਾ ਲਈਏ।
ਹਾਂ ਸਹੀ ਗੱਲ।
ਹਾਂਜੀ, ਸ਼ੀਪੇ ਵਰਗੀ ਨਹੀਂ ਲੱਭਣੀ।
ਸਹੀ ਗੱਲ, ਸ਼ੀਪੇ ਵਰਗੀ, ਸ਼ੀਪੇ ਵਰਗੀ ਨਹੀਂ ਲੱਭਣੀ।
ਸੋਹਣੇ ਲੱਗਦੇ ਹਨਾ।
ਹਾਂ। ਸੀਐਮ ਸਾਹਿਬ, ਅੱਗੋਂ ਇੱਕ ਸ਼ਿਕਾਰੀ ਆ ਰਿਹਾ, ਉਹ ਸਾਹਮਣੇ ਦੇਖੋ ਤੇ ਉਹ ਸਾਈਡ ਤੇ ਕਰਾਓ, ਬਾਹੂ ਉਹਨਾਂ ਦੀ ਗੱਡੀ ਆ ਰਹੀ ਹੈ। ਹਾਂਜੀ।
ਬਾਹੂ
ਕੋਈ ਚਮਨ ਝਿੰਗਾ ਕਾ ਫੋਨ ਹੈ।
ਬਾਹੂ ਹੁਣਾਂ ਦੀ ਗੱਡੀ ਆ ਰਹੀ ਆ, ਸਾਈਡ ਤੇ ਕਰਾ ਦਿਓ।
ਬਾਹੂ ਨਹੀਂ ਆਪ ਸਾਈਡ ਤੇ।
ਗਾਣਾ ਕੇਲੀ ਲਵਾਇਆ ਵਾ?
ਇਹ ਦਿਵਾਂਸ਼ੂ ਭਰਾ ਲਈ ਲਵਾਇਆ।
ਕੀ ਕਹਿੰਦਾ?
ਦਿਵਾਂਸ਼ੂ ਭਾਈ ਕਹਿੰਦਾ ਮੇਰੇ ਵਰਗੇ ਨਹੀਂ ਲੱਭਣੇ।
ਹਾਏ,
ਆਪਣੇ ਸੋਹਣੇ ਨਾਲ ਨਾਲ ਹੈ ਗੋਲਾ ਤਾਂ ਪਿਆ ਆ। ਮਾਮਾ ਚੌਪੀ ਕਰਾਤਾ, ਚੋਰੀ ਬਣਾ।
ਜਾ ਛੀਪਿਆ, ਤੂੰ ਚੌਪੀ ਕਰਾਤਾ ਮਾਮਾ।
ਚੱਲ ਦਿਵਾਂਸ਼ੂ।
ਕੀ ਕਰੇ ਉਹ?
ਕਿ ਮੇਰੇ ਵਰਗੀ ਨਹੀਂ ਲੱਭਣੀ।
ਹਾਏ। ਲਓ ਵੀ ਮਿੱਤਰੋ, ਪਹੁੰਚ ਗਏ ਆ ਰਾਜਾ ਸਾਹਿਬ ਜੀ ਦੇ।
ਬਹੁਤ ਵਧੀਆ ਨਜ਼ਾਰਾ ਹੈ। ਮੈਂ ਬਾਹਰੋਂ ਹੀ ਦੱਸ ਰਿਹਾ ਕਿ ਇੱਕ ਵਾਰੀ ਜ਼ਰੂਰ ਆਓ।
ਅੱਗੇ ਅੱਗੇ ਆ ਜਾ ਕੇ ਪਾਰਕਿੰਗ ਹਾਊਸ ਲੈਫਟ ਸਾਈਡ।
ਇੱਕ ਤੇ ਆ ਜਿਹੜੇ ਟਰੈਕਟਰ ਆ ਨਾ, ਇਹ ਜਾਣਾ ਪੈਣਾ ਸਰਕਾਰ ਨੂੰ।
ਅੱਜ ਮੇਲਾ ਹੀ ਲੱਗਾ ਹੋਣਾ ਰੱਛ। ਸੰਡੇ ਐਤਵਾਰ ਆ ਨਾ?
ਸੰਡੇ ਨਿਗਾ ਹਨਾ।
ਕੀ ਬਾਤ, ਕੀ ਬਾਤ।
ਪੈਸੇ।
ਬਹੁਤ ਸੰਗਤ, ਬਹੁਤ ਮਤਲਬ ਲੋਕੀ ਸ਼ਰਧਾਲੂ ਆਏ ਹੋਏ ਨੇ।
ਉਧਰ ਹੀ ਕਹਿੰਦੇ ਆ, ਫਿਰ ਉਧਰ ਹੀ ਜਾਣੀ ਪੈਣੀ।
ਉਹ ਭਾਈ ਆਪਣੇ ਆ, ਕਹਿੰਦੇ ਜਾਣ ਦੋ ਉਧਰ।
ਕਰਦੇ ਫੋਨ ਮਾੜਾ ਤੇ ਬੈਂਚ।
ਹੈਲੋ।
ਆਹੋ।
ਅੰਦਰ ਲਵਾ ਦਿਓ, ਅੰਦਰ ਲਵਾ ਦਿਓ। ਠੀਕ ਹੈ। ਇਨੋਵਾ ਗੱਡੀ ਨੰਬਰ ਕੀ ਹੈ ਆਪਣਾ? ਮੈਂ ਬੈਠਾ ਹੀ ਆ, ਬਲੈਕ ਸ਼ਰਟ ਪਾਈ ਆ, ਤੁਹਾਨੂੰ ਪਤਾ ਹੀ ਹੈ ਮੇਰਾ। ਕੋਈ ਨੀ, ਕਰ ਦਾਂਗੇ, ਮਾਨ ਤਾਨ ਕਰ ਦਾਂਗੇ। ਓਕੇ, ਆ ਲਾ ਦੋ ਕਹਿੰਦੇ। ਉਹ ਸਗੋਂ ਕਹਿਣ ਡੇ, ਕਹਿੰਦੇ ਭਾਈ ਉੱਦਾਂ ਤੇ B M W ਜਾਂ ਪੋਰਸ਼ ਜਾਂਦੇ, ਇਸ ਟਾਈਮ ਤੇ ਲੋਹਾਂ ਚ ਆਏ ਹੋ। ਮੈਂ ਕਿਹਾ ਇਦਾਂ ਹੀ ਬਸ। ਮੈਂ ਜਤਿਨ ਤੁਹਾਨੂੰ ਪਤਾ ਸਸਤਾ ਆ ਬੰਦਾ, ਮੈਂ ਫਿਰ ਆਉਣਾ ਪੈਂਦਾ।
ਲਓ ਵੀ ਕਹਿੰਦੇ ਮੁੰਡੇ ਪਹੁੰਚ ਗਏ ਆ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲੋ ਨਾ ਜੀ ਸਾਬੀ ਦੇ ਜੀ ਪਰਚੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਆਹਾ ਹਾ ਹਾ, ਕੀ ਬਾਤ।
ਲਓ ਬਈ ਮਿੱਤਰ।
ਨਹੀਂ ਬਈ ਮਿੱਤਰੋ,
ਆ ਕੀ ਆ ਛੜਿਆ ਚ ਮਾਰਦੀ।
क्या बोला तूने?
ਨਹੀਂ ਮੈਨੂੰ ਦੱਸ, ਤੂੰ ਫੋਰਚੂਨਰ ਸਿੱਖਣੀ ਨਹੀਂ ਉੱਤ?
ਫੋਰਚੂਨਰ ਥੋੜੀ, ਮੈਂ ਤਾਂ ਗੱਡੀ ਸਿੱਖਣੀ।
ਉਹ ਸਾਲਿਆ, ਉਹ ਗੱਡੀ ਨਹੀਂ।
ਉਹ ਗੱਡਾ ਆ
ਫੋਰਚੂਨਰ
ਹੈ।
ਫੋਰਚੂਨਰ ਇਹ ਯਾਰ, ਇਹਨੂੰ ਚੁੱਪ ਕਰਾ ਯਾਰ।
ਦੱਸ ਵੇ ਤੂੰ ਹੀ ਕਹਿਣਾ।
ਨਹੀਂ, ਉਹ ਕੀ ਆ, ਪਹਿਲਾਂ ਤੂੰ ਦੱਸ।
ਕਹਿਣ ਦਾ ਮਤਲਬ ਯਾਰ ਗੱਡੀ ਮੈਨੂੰ ਆਉਂਦੀ ਆ, ਬਸ
ਹਾਂ,
ਹੂੰ
ਥੋੜਾ ਜਿਹਾ ਨਾ ਜੇ ਰੋਡ ਤੇ ਨਹੀਂ।
ਬਾ ਬ੍ਰੇਕ ਨਹੀਂ ਲੱਭਦੀ ਇਹਦੀ, ਕਿੱਥੇ ਹੁੰਦੀ ਆ।
ਨਹੀਂ ਨਹੀਂ, ਗੇਅਰਾਂ ਵਾਲੀ ਨਹੀਂ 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 ਨਹੀਂ
ਫੇਰ ਵੀ ਉਹੀ ਵਾਲਾ ਹਾਲ ਆ, ਇਹ ਵੀ ਚੀਕਾਂ ਮਾਰਦਾ
क्या बोला तूने?
ਇਹਨੇ ਬ੍ਰੇਕ ਨਹੀਂ ਮਾਰੇ ਆ ਮੰਮੀ।
ਨਹੀਂ ਨਹੀਂ,
ਹਾਂ,
ਏਦਾਂ ਹੀ ਆ।
ਆਪਾਂ ਨੂੰ ਨਾ ਥੋੜਾ ਆਪਾਂ ਨੂੰ ਥੋੜਾ ਗੇਰਾਂ ਗੂਰਾਂ ਦਾ ਵਾ ਮਤਲਬ, ਬਾਕੀ ਸਭ ਠੀਕ।
ਨਹੀਂ, ਜੇ ਆਟੋਮੈਟਿਕ ਫੜਾਈਏ ਤਾਂ ਫੇਰ?
ਕੀ ਹੋਇਆ, ਗੇਅਰ ਨਹੀਂ ਲੱਭਦਾ
ਤੇ ਆਟੋਮੈਟਿਕ ਫੜਾਈ ਫਿਰ ਤੇ ਤੁਸੀਂ ਛੱਡੋ, ਅੱਖਾਂ ਬੰਦ ਕਰਕੇ ਸੋਚੋ ਭਾਵੇਂ ਮੈਂ ਗੱਡੀ ਤੁਹਾਨੂੰ ਪਹੁੰਚਾ ਦਾਂਗਾ ਕੋਈ।
ਅੱਛਾ, ਤੇ ਫਿਰ ਰਾਤੀ ਭਾਜੀ ਬ੍ਰੇਕ ਕਿੱਥੇ ਗਈ ਸੀਗੀ?
ਉਹ ਭਰਾ, ਉਹ ਪੈਰ ਅੜ ਗਿਆ ਸੀ।
ਮਾਮਾ ਇਹ? ਨਹੀਂ ਨਹੀਂ, ਉਹ ਸਾਲਿਆ ਉਹ ਨਹੀਂ, ਇਹ ਕਹਿੰਦਾ ਅੱਖਾਂ ਬੰਦ ਕਰਕੇ ਬਾਅਦ ਚ ਕੀ ਪਤਾ ਬਾਅਦ ਚ ਸਵਰਗ ਚ ਜਾ ਕੇ ਖੁੱਲਣੀਆਂ।
ਕਿੱਥੇ? ਓਏ, ਉਹ ਕਹਿੰਦਾ ਸਾਲਿਆ ਇਹ ਨਾ ਹੋਵੇ ਇੱਕ ਵਾਰੀ ਅੱਖਾਂ ਬੰਦ
ਤੇਰੇ ਤੇਰੇ ਵਰਗੇ ਨੇ ਜਾਣਾ ਨਰਕਾਂ ਜਿੰਨੇ ਤੂੰ ਕਰਮ ਕੀਤੇ।
ਆਹੋ, ਕਹਿੰਦਾ ਯਾਰ ਅਸੀਂ ਧਰਤੀ ਤੇ ਨਹੀਂ।
ਹੋਈਆਂ, ਬਾਅਦ ਦੁਬਾਰਾ ਖੁੱਲਣ ਹੀ ਨਾ। ਹੈ ਨਹੀਂ, ਉਹਦਾ ਦਿਵਿਆਂਸ਼ ਕਿਹੜੀ ਕਿਹੜੀ ਗੱਡੀ ਚਲਾਉਣ ਦਾ ਤੇਰਾ ਇਰਾਦਾ?
ਮੈਂ ਜਿਹੜੀਆਂ ਗੱਡੀਆਂ ਚਲਾ ਚੁੱਕਾ ਵਾਂ ਅੱਜ ਤੱਕ, ਉਹ ਪਹਿਲਾਂ ਦੱਸਦਾ।
ਹਾਂ,
ਉਹ ਉਹ ਲਾਂਚ ਨਹੀਂ ਹੋਈਆਂ ਹਜੇ।
ਇੱਕ
ਓ ਯਾਰ ਸਾਲੇ।
ਓਏ ਬੈੱਡ ਤੇ ਬੈੱਡ ਤੇ ਚਲਾ ਕੇ ਹੜਿਆ ਇਹ ਗੱਡੀਆਂ ਸਾਰੀਆਂ।
ਹਾਂ,
ਹੋਰ
ਹਾਂ
ਉਹ ਮੇਲੇ ਵਾਲੀਆਂ, ਮੇਲੇ ਵਾਲੀ ਉਹ ਜਿਹੜੀ
ਓਏ, ਇਹਨੇ ਗੱਡੀ ਪਤਾ ਕਿਹੜੀ ਚਲਾਈ ਆ? ਓਏ ਨਹੀਂ ਨਹੀਂ, ਉਹ ਜਿਹੜੇ ਪਿੱਛੇ ਧਾਗਾ ਨਹੀਂ ਹੁੰਦਾ ਖਿੱਚ ਕੇ ਛੱਡ ਦੀਦਾ
ਉਹ ਜਿਹੜੀ ਘੂੰ ਘੂੰ।
ਨਹੀਂ ਭਾਈ,
ਜਾ ਕੇ, ਉਹ ਰੁਕਣੀ ਉਹਨੇ ਰੁਕਦੀ ਪਤਾ ਕਦੋਂ? ਜਦੋਂ ਕੰਧ 'ਤੇ ਜਾ ਕੇ ਵੱਜਦੀ ਆ, ਉਦੋਂ ਰੁਕਦੀ ਉਹ।
ਨਹੀਂ ਭਾਈ, ਤੂੰ ਵੀ ਉਹੀ ਚਲਾਈਆਂ, ਤੂੰ ਕਿਹੜਾ ਗੱਡੀ ਚਲਾਉਂਦਾ ਅਸਲੀ?
ਨਹੀਂ, ਫਿਰ ਮੈਂ ਏਦਾਂ ਥੋੜੀ ਫੁਕਰੀ ਮਾਰੀ।
ਤੇ ਲੈ ਮੈਂ ਤੇ ਕਦੀ ਫੁਕਰੀ ਮਾਰੀ ਨਹੀਂ।
ਸਾਲਿਆ ਗਿਆਨੀ ਵੀ ਇਹਨੂੰ ਦੱਸੇ ਰਾਤੀ ਤੇ ਪਤਾ ਕਵੇ ਉਹ ਨਹੀਂ ਨਹੀਂ ਮੈਨੂੰ ਤਾਂ ਪਤਾ ਹੈ। ਉਹਨੂੰ ਕਹਿੰਦਾ ਕਲੱਚ ਨੱਪ, ਗਿਆਨੀ ਇਹਨੂੰ ਕਹਿੰਦਾ ਕਲੱਚ ਨੱਪ, ਕਹਿੰਦਾ ਕਲੱਚ ਕਿੱਥੇ ਆ?
ਹਾਂ,
ਉਹ ਮੈਨੂੰ ਪਤਾ ਈ, ਉਹ ਮੈਨੂੰ
ਵਾਏ ਆ ਯਾਰ,
ਆਏ ਚੱਲ ਕੋਈ ਨੀ ਯਾਰ,
ਪਤਾ ਈ, ਓਏ ਮੈਨੂੰ ਪਤਾ ਵਾ।
ਹਜੇ ਉਹਦੇ ਸਾਹਮਣੇ ਫੇਰ ਕਹੀ ਜਾਵੇ ਮੈਨੂੰ ਪਤਾ ਆ ਕਹਿੰਦਾ।
ਨਹੀਂ ਮੈਨੂੰ ਪਤਾ ਪਰ ਕਈ ਵਾਰੀ ਪਤਾ ਨਹੀਂ ਲੱਗਦਾ।
ਮੈਨੂੰ ਪਤਾ ਆ, ਬਸ ਪਤਾ ਜੇ ਲੱਗਦਾ ਨਹੀਂ
ਨਹੀਂ, ਮੈਨੂੰ ਪਤਾ ਪਰ ਪਤਾ ਨਹੀਂ ਲੱਗਦਾ।
ਪਤਾ ਆ, ਪਤਾ ਨਹੀਂ ਲੱਗਦਾ।
ਪਤਾ ਕੀ ਯਾਰ, ਮੈਂ ਮੈਂ ਗੱਡੀ ਚਲਾਉਣਾ ਜਿਆਦਾ ਪੋਰਸ, ਉਹਦਾ ਫਿਰ ਆਪੇ ਹਿਸਾਬ ਨਾ, ਤਾਂ
ਪਤਾ ਕਾਹਦਾ ਵਾ ਫੇ? ਓਏ ਹੋਏ ਹੋਏ,
ਪੋਰਸ਼ ਕੇ ਪੋਚਾ
ਕਰਕੇ ਮਾੜਾ।
ਪੁਸ਼। ਲਓ ਜੀ, ਕਹਿੰਦੇ ਮਿੱਤਰੋ ਚੱਲੇ ਆ ਮੁੰਡੇ ਘਰੇ, ਸਾਰੀ ਦਿਹਾੜੀ ਘੁੰਮ ਫਿਰ ਲਿਆ ਮੁੰਡਿਆਂ ਨੇ,
ਹਾਂ ਬਸ।
ਘਰ ਜਾਣ ਦੇ ਆ ਸੱਜਣ ਪਿਆਰੇ।
ਸੱਜਣ ਪਿਆਰੇ, ਉਹ ਗੁਲਾਬ ਹੀ ਦੋ।
ਸੋਹਣੀਏ ਟਾਈਮ ਪਾਸ ਨਾ ਫਲੈਂਗ ਨਹੀਂ, ਗੱਭਰੂ ਪਾਉਂਦਾ ਗੱਲ ਵਿੱਚ ਵਿੰਗ ਨਹੀਂ। ਲੁੱਟਿਆ ਜਿਹਨੇ ਮੈਨੂੰ ਮਾਰ ਸੁੱਟਿਆ, ਜਿਹਨੇ ਮੇਰਾ ਦਿਲ ਲੁੱਟਿਆ, ਜਿਹਨੇ ਮੈਨੂੰ ਮਾਰ ਸੁੱਟਿਆ। ਲੱਕ ਪਤਲਾ ਬਲੌਰੀ ਉਹਦੇ ਨੈਣ ਨੈਣ ਕੰਨੀ ਝੁਮਕੇ ਹੁਲਾਰੇ ਉਹਦੇ ਲੈਣ ਲੈਣ, ਗੱਲਾਂ ਕਰਦੀ ਕਰਦੀ ਸ਼ਹਿਦ ਤੋਂ ਮਿੱਠੀਆਂ। ਜਿਹਨੇ ਮੇਰਾ ਦਿਲ ਲੁੱਟਿਆ, ਜਿਹਨੇ ਮੈਨੂੰ ਮਾਰ ਸੁੱਟਿਆ, ਜਿਹਨੇ ਮੇਰਾ ਦਿਲ ਲੁੱਟਿਆ।
ਜਿਹਨੇ ਮੈਨੂੰ ਮਾਰ ਸੁੱਟਿਆ।
ਸਾਹਮਣੇ ਕਿਸੇ ਦੇ ਉਹ ਬੁਲਾਉਣੋਂ ਸੰਗਦੀ, ਦੁਨੀਆ ਤੋਂ ਚੋਰੀ ਚੋਰੀ।
ਦਿਲ ਮੰਗਦੀ ਸਾਹਮਣੇ
ਇਹ ਅੱਜ ਬਚਾ ਦੇਣਾ।
ਦੁਨੀਆ ਤੇ ਚੋਰੀ ਚੋਰੀ ਦਿਲ ਮੰਗਦੀ, ਲਿਖਦੀ ਲਿਖਦੀ ਰੋਜ਼ ਸਾਨੂੰ ਚਿੱਠੀਆਂ, ਜਿਹਨੇ ਮੇਰਾ ਦਿਲ।